ਅੱਜ ਆਪਾਂ, ਮੇਰਾ ਮਨ ਆ ਕਿ ਆਪ ਜੀ ਦੇ ਨਾਲ ਅੱਜ ਬਸ ਮਨ ਬਹੁਤ ਕੁਛ ਚਾਹੁੰਦਾ ਆ, ਮਨ ਬਹੁਤ ਕੁਛ ਕਰਨਾ ਚਾਹੁੰਦਾ ਆ, ਮਨ ਬਹੁਤ ਕੁਛ ਬੋਲਣਾ ਚਾਹੁੰਦਾ ਆ, ਪਰ ਸੰਤਾਂ ਦੀ ਬਾਣੀ ਨੂੰ ਲੈ ਕੇ ਚੱਲੇ ਹੋਏ ਰਾਜ ਕੌਰ ਨੀਚ ਬਸ ਸੰਤਾਂ ਦੇ ਬੰਧਨਾਂ ਦੇ ਵਿੱਚ ਬੰਨ੍ਹਿਆ ਹੋਇਆ। ਨਹੀਂ ਤਾਂ ਬਾਣੀ ਦੇ ਵਿੱਚ ਇੰਨਾ ਕੁਛ ਲਿਖਿਆ ਹੋਇਆ, ਜਿਹੜਾ ਮਨੁੱਖ ਵੀ ਬਾਣੀ ਨੂੰ ਜਾਣਨਾ ਚਾਹੁੰਦਾ ਆ, ਉਸ ਮਨੁੱਖ ਨੂੰ ਉਹ ਕੁਛ ਮਿਲ ਜਾਣਾ। ਜੇ ਬਾਣੀ ਤੋਂ ਲੋਕਾਂ ਨੇ ਪੈਸਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੈਸਾ ਮਿਲ ਗਿਆ। ਜੇ ਬਾਣੀ ਤੋਂ ਲੋਕਾਂ ਨੇ, ਮਨੁੱਖਾਂ ਨੇ ਆਪਣੇ ਆਪ ਨੂੰ ਬਹੁਤ ਵੱਡੇ ਰਾਗੀ, ਢਾਡੀ, ਪਾਠੀ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬਣ ਗਿਆ। ਜੇ ਬਾਣੀ ਨੂੰ ਪੜ੍ਹ ਕੇ ਲੋਕਾਂ ਨੇ ਵੱਡੇ ਵੱਡੇ ਚੈਨਲ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਚੈਨਲ ਖੜ੍ਹੇ ਹੋ ਗਏ। ਬਾਣੀ ਤੋਂ ਜੇ ਕਿਸੇ ਮਨੁੱਖ ਨੇ ਇਹ ਸੋਚਿਆ ਕਿ ਮੈਂ ਏਦਾਂ ਹੋ ਜਾਵਾਂ, ਮੈਂ ਆਪਣੇ ਵਾਸਤੇ ਜ਼ਮੀਨਾਂ ਬਣਾ ਲਵਾਂ, ਸਭ ਕੁਝ ਬਣਾ ਲਵਾਂ, ਔਰ ਇਹ ਸੱਚ ਆ, ਹੋਇਆ। ਪਰ ਕਿਸੇ ਵੀ ਮਨੁੱਖ ਨੇ, ਕਿਸੇ ਵੀ ਮਨੁੱਖ ਨੇ, ਪੰਜਾਬ ਦਾ ਇਤਿਹਾਸ ਇਹ ਕਹਿੰਦਾ ਵੀ ਜਿੰਨੇ ਬਾਬੇ ਨੇ ਪੰਜਾਬ ਦੇ ਵਿੱਚ, ਇਹਨਾਂ ਨੇ ਕਿਸੇ ਨੇ ਵੀ ਗਰੀਬ ਦੀ ਬਾਂਹ ਨਹੀਂ ਫੜੀ। ਆਪਣੇ ਵੱਡੇ ਵੱਡੇ ਡੇਰੇ ਬਣਾ ਲਏ, ਆਪਣੇ ਵਾਸਤੇ ਜ਼ਮੀਨਾਂ ਖਰੀਦ ਲਈਆਂ, ਗੱਡੀਆਂ ਖਰੀਦੀਆਂ, ਹਰ ਇੱਕ ਚੀਜ਼ ਖਰੀਦ ਲਈ। ਕਿਸੇ ਗਰੀਬ ਦੇ ਬੱਚੇ ਵਾਸਤੇ ਇਹਨਾਂ ਬਾਬਿਆਂ ਨੇ ਕਦੀ ਵੀ ਐਜੂਕੇਸ਼ਨ ਦਾ ਇੰਤਜ਼ਾਮ ਨਹੀਂ ਕੀਤਾ। ਔਰ ਉਹਨੂੰ ਛੱਡੋ, ਜਿਹੜੀ ਭਾਸ਼ਾ ਪੜ੍ਹ ਰਹੇ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲੈ ਕੇ ਇਹ ਕਰ ਰਹੇ ਆ, ਜੇ ਕੋਈ ਸਕੂਲ ਖੋਲ੍ਹੇ ਆ ਤੇ ਉਹਨਾਂ ਸਕੂਲਾਂ ਦੇ ਵਿੱਚ ਬੱਚਿਆਂ ਦੇ ਨਾਲ ਮਸ਼ਹੂਰ ਡੇਰਿਆਂ ਦੇ ਸੰਤ, ਮਸ਼ਹੂਰ ਡੇਰਿਆਂ ਦੇ ਜਿਹੜੇ ਆਪਣੇ ਆਪ ਨੂੰ ਸੰਤ ਕਹਾਉਂਦੇ ਨੇ, ਡੇਰਿਆਂ ਦੇ ਰਾਗੀ ਤੇ ਛੋਟੇ ਛੋਟੇ ਬੱਚਿਆਂ ਨਾਲ ਅਸ਼ਲੀਲ ਵੀਡੀਓ ਉਹਨਾਂ ਦੀਆਂ ਵਾਇਰਲ ਹੋਈਆਂ। ਔਰ ਜਦੋਂ ਅਸ਼ਲੀਲ ਵੀਡੀਓ ਵਾਇਰਲ ਹੋਈਆਂ ਤੇ ਲੋਕੀ ਫਿਰ ਐਡੇ, ਮੈਂ ਕਹਿੰਦਾ ਐਡੇ ਗਿਰੇ ਹੋਏ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਨਾਮੀ ਰਾਗੀ ਆ ਜੀ ਇਹ। ਕੀ ਕਰਦਾ ਨਾਮੀ ਰਾਗੀ? ਦੱਸੋ ਮੈਨੂੰ, ਕੀ ਕਰਦਾ ਨਾਮੀ ਰਾਗੀ? ਕਿਹੜੇ ਗਰੀਬ ਦੇ ਘਰ ਜਾ ਕੇ ਨਾਮੀ ਰਾਗੀ ਨੇ, ਕਿਹੜੇ ਗਰੀਬ ਦੇ ਘਰ ਜਾ ਕੇ ਨਾਮੀ ਰਾਗੀ ਨੇ ਕੀਰਤਨ ਕਰ ਦਿੱਤਾ?
ਜਦੋਂ ਐਦਾਂ ਦੇ ਨਾਮੀ ਹੁੰਦੇ ਸੀ ਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਵੱਡੇ ਵੱਡੇ ਨਾਮ ਵਾਲਿਆਂ ਨੂੰ, ਵੱਡੇ ਵੱਡੇ ਨਾਮ ਵਾਲਿਆਂ ਨੂੰ, ਹੰਕਾਰੀਆਂ ਨੂੰ ਆਪਣੀ ਜੂਹ ਨਹੀਂ ਟੱਪਣ ਦਿੰਦੇ ਸੀ। ਜੂਹ ਸਮਝਦੇ ਆ? ਆਪਣੀ ਕੁੱਲੀ ਦੇ ਲਾਗੇ ਜਿੰਨਾ ਉਹਦਾ ਦਾਇਰਾ ਹੁੰਦਾ ਸੀ ਆਪਣੇ ਲੋਕਾਂ ਦਾ, ਉਹਨੂੰ ਉਸ ਦਾਇਰੇ 'ਚ ਵੜਨ ਨਹੀਂ ਦਿੰਦੇ ਸੀ, ਬਾਹਰ ਰੱਖਦੇ ਸੀ ਨਾਮੀ ਰਾਗੀਆਂ ਨੂੰ ਤੇ ਨਾਮੀ ਲੋਕਾਂ ਨੂੰ। ਪਰ ਅੱਜ ਸਾਡੇ ਹਾਲਾਤ ਇੱਥੇ ਤੱਕ ਗਰਕ ਚੁੱਕੇ ਨੇ ਕਿ ਅਸੀਂ ਨਾਮੀ ਬੰਦਿਆਂ ਨੂੰ, ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਅਸੀਂ ਬਹੁਤ ਉੱਚੇ ਆ, ਸਤਿਗੁਰ ਰਵਿਦਾਸ ਮਹਾਰਾਜ ਦਾ ਸਿਧਾਂਤ ਆ ਇਹ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਆ। ਅਗਰ ਕੋਈ ਵੀ ਮਨੁੱਖ ਇਹਦੇ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਕਰੂਗਾ ਤੇ ਸੁਣ ਲਓ ਫਿਰ ਧਿਆਨ ਦੇ ਨਾਲ, ਗੁਰੂ ਕਿੱਥੇ ਖੜਾ। ਮੈਨੂੰ ਤੁਹਾਡਾ ਨਹੀਂ ਪਤਾ ਤੁਸੀਂ ਕਿੱਥੇ ਖੜੇ ਆ, ਪਰ ਮੈਨੂੰ ਪਤਾ ਮੇਰਾ ਗੁਰੂ ਕਿੱਥੇ ਖੜਾ। ਸੁਣ ਲਓ ਧਿਆਨ ਦੇ ਨਾਲ। ਹੁਣ ਮੈਂ ਬਹੁਤ ਪਰੇਸ਼ਾਨੀ ਦੇ ਵਿੱਚ ਵੀਡੀਓ ਬਣਾ ਰਿਹਾ ਹਾਂ। ਮੇਰਾ ਦਿਮਾਗ, ਮੇਰਾ ਮਨ ਕੰਟਰੋਲ 'ਚ ਨਹੀਂ ਹੈਗਾ, ਯਾਦ ਰੱਖ ਲਿਓ, ਕਿਉਂਕਿ ਤੁਸੀਂ ਸੰਤਾਂ ਦੀ ਬਾਣੀ ਤੇ ਪੂੰਜੀਪਤੀਆਂ ਨੂੰ ਕਾਬਜ਼ ਕਰਨਾ ਚਾਹੁੰਦੇ ਆ। ਨੋਟ ਕਰ ਲਓ ਧਿਆਨ ਦੇ ਨਾਲ, ਮੈਂ ਬਾਰ-ਬਾਰ ਨਹੀਂ ਨੋਟ ਕਰਾਉਣੀ, ਸੁਣਿਓ ਧਿਆਨ ਦੇ ਨਾਲ। ਮੈਂ ਤੁਹਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਦੱਸਣ ਲੱਗਾ। ਆਪਾਂ ਰਾਮ ਨੋਟ ਕਰੀ ਜਾਓ ਨਾਲ ਨਾਲ, ਠੀਕ ਹੈ? ਇਹ ਤੁਹਾਨੂੰ ਪਤਾ ਰਹਿਣਾ ਚਾਹੀਦਾ। ਰਾਮ ਕਿੱਥੇ ਰਹਿੰਦਾ? ਕੁੰਭ। ਨਾਮ ਕਿੱਥੇ ਰਹਿੰਦਾ? ਕੁੰਭ। ਅੱਗੇ ਕੀ ਆ ਗਿਆ? ਅੱਲਾ ਕਿੱਥੇ ਰਹਿੰਦਾ? ਅੱਲਾ ਕਿੱਥੇ ਰਹਿੰਦਾ? ਮੈਂ ਨਹੀਂ ਕਹਿਣਾ, ਗੁਰੂ ਸਾਹਿਬ ਦਾ ਸਿਧਾਂਤ ਹੈ, ਜਿਹੜਾ ਇਸ ਸਿਧਾਂਤ ਦੇ ਤੋਂ ਵਿਗੜਨ ਦੀ ਕੋਸ਼ਿਸ਼ ਕਰੂਗਾ ਤੇ ਮੈਂ ਕਦੀ ਵੀ ਬਰਦਾਸ਼ਤ ਨਹੀਂ ਕਰੂੰਗਾ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਕਸ਼ੇ ਕਦਮਾਂ ਤੇ ਜਿਹੜਾ ਨਹੀਂ ਚੱਲੂਗਾ ਤੇ ਮੈਂ ਕਦੀ ਵੀ ਬਰਦਾਸ਼ਤ ਨਹੀਂ ਕਰੂੰਗਾ। ਇਹਦਾ ਮਤਲਬ ਇਹ ਨਹੀਂ ਕਿ ਮੈਂ ਜਾਂਦਾ ਨਹੀਂ ਤੇ ਮੈਨੂੰ ਦੁੱਖ ਨਹੀਂ, ਬੜਾ ਦੁੱਖ ਆ। ਧਿਆਨ ਨਾਲ ਸੁਣਿਓ ਹੁਣ। 32, ਰਾਮ ਜਿਹੜਾ ਬੱਤੀਆਂ 'ਚ ਆ, ਉਹ 32 ਵਾਲੇ ਨੂੰ ਸਮਝਾ ਸਕਦਾ। ਕਿਹਨੂੰ ਸਮਝਾ ਸਕਦਾ? ਅੱਗੇ ਨੋਟ ਕਰਿਓ, 32 ਵਾਲੇ ਨੂੰ। ਅੱਗੇ ਹੈਗਾ 30, ਦਿਮਾਗ 'ਚ ਰੱਖਿਓ ਇਹ। ਅੱਗੇ ਹੈਗਾ ਕੁੰਭ, ਸਾਡਾ ਸਰੀਰ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਨੋਟ ਕਰਿਓ, 6 ਤੇ 29। ਅੱਗੇ ਆ ਗਿਆ 2 ਤੇ 33। ਸਮਝ ਆ ਰਹੀ ਹੈ 33 ਦੀ? ਹੁਣ ਇਹਨਾਂ ਨੂੰ ਆਪਾਂ ਕੀ ਕਰਾਂਗੇ? ਜੋੜਨੇ ਆ, ਤੋੜਨੇ ਨਹੀਂ।
ਪਰ ਜੇ ਕੋਈ ਬੰਦਾ ਗਲਤ ਬੰਦਿਆਂ ਨੂੰ ਲਿਆ ਕੇ, ਗਲਤ ਬੰਦਿਆਂ ਨੂੰ ਲਿਆ ਕੇ ਕਹਵੇ ਮੈਂ ਇਹਦੇ ਨਾਲ ਜੁੜਨਾ ਚਾਹੁੰਦਾ, ਫੇਰ ਮੈਂ ਗੁਰੂ ਘਰ ਨਾਲ ਜੁੜੂੰਗਾ, ਸਾਨੂੰ ਲੋੜ ਨਹੀਂ। ਗੁਰੂ ਸਾਹਿਬ ਨੇ ਕਦੀ ਵੀ ਉਸ ਕੁਦਰਤ ਦੇ ਸ਼ਬਦਾਂ ਦੇ ਨਾਲ, ਕੁਦਰਤ ਦੇ ਕਾਨੂੰਨ ਦੇ ਨਾਲ ਸਮਝੌਤਾ ਨਹੀਂ ਕੀਤਾ, ਨਾ ਕਰਨਾ ਹੀ ਆ। ਯਾਦ ਰੱਖਿਓ, ਸ਼੍ਰੀ ਗੁਰੂ ਗੋਬਿੰਦ ਸਿੰਘ ਤੋਂ ਲਾ ਕੇ ਤੇ ਪਿੱਛੇ ਨੂੰ ਚਲੇ ਜਾਓ, ਸਤਿਗੁਰ ਬਾਲਮੀਕ ਮਹਾਰਾਜ ਜੀ, ਧੂਪ ਪ੍ਰਹਲਾਦ ਜੀ ਤੱਕ ਕਿਸੇ ਨੇ ਸਮਝੌਤਾ ਨਹੀਂ ਕੀਤਾ। ਆਪਣਾ ਆਪ ਇਸ ਨਿਯਮ ਦੇ ਨਾਲ ਸਮਝਾਇਆ। ਨੋਟ ਕਰ ਲਿਓ। 62 ਦਿਮਾਗ 'ਚ ਰਵੇ ਤੁਹਾਡੇ। ਇਹ ਕੀ ਆ? 35। ਇਹ ਕੀ ਆ? 35। ਠੀਕ ਆ? ਇਹਨੂੰ ਸਮਝਾਉਣ ਵਾਲਾ ਫੇਰ ਨੋਟ ਕਰ ਲਓ, 35, 35। ਹੁਣ ਇਹਨੂੰ ਕੀ ਕਰਾਂਗੇ? ਫੇਰ ਜੋੜਨੇ ਆ, ਘਟਾਉਣੇ ਨਹੀਂ। ਇੱਕ ਭਵਨ, ਦੋ ਭਵਨ, ਤੀਜਾ ਭਵਨ 'ਚ ਆ ਗਿਆ ਹੁਣ। ਤ੍ਰੈ ਭਵਨਾਂ ਕੀ ਸੋਝੀ ਪਾਏ। ਨੋਟ ਕਰ ਲਓ, ਅਸੀਂ ਗੁਲਾਮ ਨਹੀਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾ ਮਨੁੱਖ ਨੂੰ ਗੁਲਾਮ ਹੋਣ ਦਿੰਦੀ ਆ। ਜਿਹੜੇ ਲੋਕ ਸਿਰਫ ਦਿਖਾਵਾ ਕਰਦੇ ਨੇ, ਦਾੜ੍ਹੇ ਰੱਖੇ ਹੋਏ ਨੇ, ਸਿਰ ਤੇ ਪੱਗਾਂ ਬੰਨ੍ਹੀਆਂ ਹੋਈਆਂ ਆ ਤੇ ਪੂੰਜੀਪਤੀਆਂ ਦੀ ਛਿੱਤਰ ਚੱਟਦੇ ਨੇ, ਰਾਜ ਕੌਲ ਨੀਚ ਕਦੀ ਵੀ ਬਰਦਾਸ਼ਤ ਨਹੀਂ ਕਰੂਗਾ ਇਹਨਾਂ ਗੱਲਾਂ ਨੂੰ। ਚੱਟਣੇ ਆ, ਆਪਣੇ ਘਰਾਂ 'ਚ ਸੱਦੋ ਉਹਨਾਂ ਨੂੰ, ਆਪਣੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਪੂਜਾ ਪਾਤੀ ਕਰੋ। ਫਿਰ ਇੱਥੇ ਯਾਦ ਰੱਖਿਓ, 35 ਨੂੰ ਫਿਰ ਜੋੜਨਾ, 35 ਅੱਖਰ ਜੋੜਨੇ ਤਾਂ ਜਾ ਕੇ 17 ਤੇ 5 ਬਣਨੇ ਆ। ਦਿਮਾਗ 'ਚ ਰੱਖ ਲਿਓ ਕੀ ਨਿਕਲਣਾ ਹੁਣ। 6 ਤੇ 2 8, 5 ਤੇ 3 8, 5 ਤੇ 3 8। ਇਹ ਮੇਰੇ ਗੁਰੂ ਦੀ ਭਾਸ਼ਾ ਆ, ਰਾਮ ਦੀ ਤਾਂ ਅੱਲਾ ਦੀ, ਉਹ ਸਰੀਰ 'ਚ ਰਹਿੰਦਾ। ਹੁਣ ਕੀ ਆ ਇਹ? 8, 8, 8। ਫਿਰ ਜੋੜ ਦੇ ਇਹਨਾਂ ਨੂੰ, 8, 16। 16 ਰਾਗਾਂ 'ਚ ਤੁਹਾਡੇ ਗੁਰੂ ਦੀ ਬਾਣੀ ਆ। ਹੁਣ ਜਦੋਂ ਇਹ 8 ਪੈਣੇ ਆ, ਅੱਠੂ ਤੀਆ, ਤਿੰਨ ਅੱਠੇ ਨੇ 24। ਅਸੀਂ 24 ਤੇ 16 ਨੂੰ ਦੇਖਣਾ। ਹੁਣ 24 ਤੇ 16 ਦੇਖ ਲਓ ਕੀ ਬਣਦੇ ਆ। 24 ਤੇ 16 ਕੀ ਬਣਦੇ ਆ? 24 ਤੇ 16 40 ਬਣਦੇ ਆ। ਇਹ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਥਿਊਰੀ ਆ, ਇਹ ਤਾਂ ਮੇਰੇ ਪੁਰਖਿਆਂ ਨੇ ਆਪਣੀਆਂ ਜਾਨਾਂ ਦੇ ਗਏ। ਗੁਰੂ ਗੋਬਿੰਦ ਸਿੰਘ ਨੇ ਸਭ ਕੁਝ ਆਪਣਾ ਵਾਰ ਦਿੱਤਾ, ਸਮਝੌਤਾ ਨਹੀਂ ਕੀਤਾ। ਬਾਬਾ ਸਾਹਿਬ ਨੇ ਆਪਣੇ ਚਾਰ ਬੱਚੇ ਦਿੱਤੇ, ਸੰਵਿਧਾਨ ਲਿਖ ਗਿਆ, ਸਮਝੌਤਾ ਨਹੀਂ ਕੀਤਾ। ਤਾਂ ਸਾਡੇ ਤਲਵੇ ਚੱਟਦੇ ਫਿਰਦੇ ਨੇ, ਛਿੱਤਰ ਚੱਟਦੇ ਫਿਰਦੇ ਨੇ ਸਾਡੇ। ਮੈਂ ਤੁਹਾਨੂੰ ਆ ਜਿਹੜੀ ਜੋ ਮੈਨੂੰ ਪਤਾ ਲੱਗ ਰਿਹਾ, ਮੈਂ ਉਹ ਤੁਹਾਨੂੰ ਸਮਝਾ ਰਿਹਾ।
ਇਹ 40 ਤੇ ਆ ਕੇ ਗੱਲ ਮੁੱਕਣੀ ਆ। ਦਿਮਾਗ 'ਚ ਪਾ ਲਓ ਇਹਨੂੰ। ਰਾਮ ਤੇ ਅੱਲਾ, ਜਿਹੜੇ ਲੋਕ ਰਾਮ ਅੱਲਾ ਕਹਿ ਕੇ ਬੱਚਿਆਂ ਦਾ ਬਲਾਤਕਾਰ ਕਰਦੇ ਨੇ, ਆਪਣੇ ਆਪ ਨੂੰ ਸਿੱਖ ਕਹਾ ਕੇ ਡੇਰਿਆਂ ਦੇ ਉੱਤੇ ਬੱਚਿਆਂ ਦਾ ਬਲਾਤਕਾਰ ਕਰਦੇ ਨੇ। ਆ ਗਈ ਸਮਝ ਨਹੀਂ? ਇੰਨੀ ਬਹੁਤ ਆ। ਜੇ ਤੁਸੀਂ ਨਾ ਬੰਦੇ ਬਣੇ ਤਾਂ ਮੈਂ ਇਦੂੰ ਉੱਪਰਲਾ ਟੀਕਾ ਲਾਉਂਗਾ। ਹੁਣ ਮੈਂ ਤੁਹਾਨੂੰ ਕੁਦਰਤ ਦੇ ਵਿੱਚ ਵਾੜਿਆ ਜੇ। ਹੁਣ ਇਹਨੂੰ ਨੋਟ ਕਰ ਲਿਓ, 24, 40, 40 ਦੂਣਾ 80, ਇੱਥੇ ਸਤਨਾਮ ਹੋ ਜਾਣਾ ਸ਼ੁਰੂ। ਸਤਨਾਮ ਹੈ ਹਰ ਭੋਗ ਤੁਹਾਰੇ, ਸਤਨਾਮ ਹੈ ਹਰ ਭੋਗ ਤੁਹਾਰੇ, ਬਾਣੀ ਇੱਥੋਂ ਸ਼ੁਰੂ ਹੋਣੀ ਆ। ਸਮਝ ਆ ਗਈ ਹੋਣੀ ਆ।